ਮਾਮੀ ਨੇ ਤਾਂ ਖਾਧੇ ਮੇਵੇ, ਭੂਆ ਨੇ ਖਾਧੇ ਡੋਡੇ। ਮਾਮੀ ਨੇ ਤਾਂ ਖਾਧੇ ਮੇਵੇ, ਭੂਆ ਨੇ ਖਾਧੇ ਡੋਡੇ ਨੀ ਨੇ ਕੀ ਨੱਚਣਾ, ਖੜ ਖੜ ਕਰਦੇ ਗੋਡੇ ਨੀ ਨਾ ਕੀ ਨੱਚਣਾ, ਖੜ ਖੜ ਕਰਦੇ ਗੋਡੇ ਨੀ ਨੇ ਕੀ ਨੱਚਣਾ, ਖੜ ਖੜ ਕਰਦੇ ਗੋਡੇ ਨੀ ਨਾ ਕੀ ਨੱਚਣਾ। ਮੇਰਾ ਮਨ ਮੰਗਦਾ ਏ ਸ਼ੀਸ਼ਿਆਂ ਵਾਲੀ ਡੱਬੀ, ਮੇਰਾ ਮਨ ਮੰਗਦਾ ਏ ਸ਼ੀਸ਼ਿਆਂ ਵਾਲੀ ਡੱਬੀ। ਮਾਮੀ ਨਖਰੋਂ ਨੂੰ ਖਸਮ ਕਰਾਈਏ, ਖਸਮ ਕਰਾਈਏ, ਇੱਕ ਦੋ ਤਿੰਨ ਚਾਰ ਛੱਬੀ। ਮੇਰਾ ਮਨ ਮੰਗਦਾ ਏ ਸ਼ੀਸ਼ਿਆਂ ਵਾਲੀ ਡੱਬੀ, ਮੇਰਾ ਮਨ ਮੰਗਦਾ ਏ ਸ਼ੀਸ਼ਿਆਂ ਵਾਲੀ ਡੱਬੀ, ਮੇਰਾ ਮਨ ਮੰਗਦਾ ਏ ਸ਼ੀਸ਼ਿਆਂ ਵਾਲੀ ਡੱਬੀ। ਤਾਵੇ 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 ਤਾਵੇ, ਚੱਕਣਾ ਤਾਂ ਗੱਲ ਦੂਰ ਦੀ, ਮੰਮੀ ਹੱਥ ਨਾ ਕਿਸੇ ਦੇ ਆਵੇ। ਚੱਕਣਾ ਤਾਂ ਗੱਲ ਦੂਰ ਦੀ, ਮੰਮੀ ਹੱਥ ਨਾ ਕਿਸੇ ਦੇ ਆਵੇ। ਚੱਕਣਾ ਤਾਂ ਗੱਲ ਦੂਰ ਦੀ, ਮੰਮੀ ਹੱਥ ਨਾ ਕਿਸੇ ਦੇ ਆਵੇ। ਚੱਕਣਾ ਤਾਂ ਗੱਲ ਦੂਰ ਦੀ। ਜੇ ਮਾਮੀ ਤੈਨੂੰ ਤੁਰਨਾ ਨੀ ਆਉਂਦਾ, ਜੇ ਮਾਮੀ ਤੈਨੂੰ ਤੁਰਨਾ ਨੀ ਆਉਂਦਾ, ਤੈਨੂੰ ਤੋਰ ਸਿਖਾਈਏ, ਸੱਦ ਮਰਾਸੀ ਨੂੰ ਤੇਰੇ ਚਾਲ ਪਵਾਈਏ, ਸੱਦ ਮਰਾਸੀ ਨੂੰ ਤੇਰੇ ਚਾਲ ਪਵਾਈਏ, ਸੱਦ ਮਰਾਸੀ ਨੂੰ ਤੇਰੇ ਚਾਲ ਪਵਾਈਏ, ਸੱਦ ਮਰਾਸੀ ਨੂੰ। ਮੈਂ ਕੁੜੀ ਦੀ ਮਾਮੀ ਨੱਚਾਂ, ਸਭ ਨੂੰ ਨਾਲ ਨਚਾਊਂ। ਛੱਜ ਗਹਿਣਿਆਂ ਦਾ ਨਾਲ ਲਿਆਈ, ਬਦਲ ਬਦਲ ਕੇ ਪਾਊਂ। ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਊਂ, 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 ਇਹਨਾਂ ਦਾਦਕਿਆਂ ਦੀ। ਦਮ ਜਿੰਦੜੀ ਦਮ ਜਿੰਦੜੀ, ਸਾਡੀ ਮਾਮੀ ਦੀ ਲੱਤਾਂ ਨੂੰ ਚੜੇਲ ਚਿੰਬੜੀ, ਸਾਡੀ ਮਾਮੀ ਦੀਆਂ ਲੱਤਾਂ ਨੂੰ ਚੜੇਲ ਚਿੰਬੜੀ, ਸਾਡੀ ਮਾਮੀ ਦੀਆਂ ਲੱਤਾਂ ਨੂੰ ਚੜੇਲ ਚਿੰਬੜੀ, ਸਾਡੀ ਮਾਮੀ ਦੀਆਂ ਲੱਤਾਂ ਨੂੰ ਚੜੇਲ ਚਿੰਬੜੀ। ਮਾਮੀ ਨੱਚੇ ਭੂਆ ਨੱਚੇ, ਦੋਨੋਂ ਲਾਉਣ ਦੜੰਗੇ, ਨੀ ਲੋਕਾਂ ਦਾ ਕਾਲਜਾ ਕੰਬੇ, ਨੀ ਲੋਕਾਂ ਦਾ ਕਾਲਜਾ ਕੰਬੇ, ਨੀ ਲੋਕਾਂ ਦਾ ਕਾਲਜਾ। ਇੱਧਰ ਆਲਾ ਉੱਧਰ ਆਲਾ, ਆਲੇ ਦੇ ਵਿੱਚ ਗੁੱਛੀ, ਮੁੰਡੇ ਦੀ ਮੰਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ, ਮੁੰਡੇ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ, ਮੁੰਡੇ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ। ਬੱਲੇ ਬੱਲੇ ਵੀ ਮਾਮੀ ਗੋਲ ਗੱਪੇ ਵਰਗੀ, ਸ਼ਾਵਾ ਸ਼ਾਵਾ ਵੀ ਮਾਮੀ ਗੋਲ ਗੱਪੇ ਵਰਗੀ, ਹੱਥ ਲਾਇਆਂ ਤੇ ਥੜਕਦੀ ਜਾਵੇ, ਕਿ ਮਾਮੀ ਗੋਲ ਗੱਪੇ ਵਰਗੀ, ਹੱਥ ਲਾਇਆਂ ਤੇ ਤਿੜਕਦੀ ਜਾਵੇ, ਕਿ ਮਾਮੀ ਗੋਲ ਗੱਪੇ ਵਰਗੀ। ਮਾਸੀ ਨਖਰੋ ਨਿਕਲ ਚੱਲੀ ਮਾਸੜ ਦੇ ਨਾਲ ਲੜ ਕੇ ਵੀ ਜਾਂਦੀ ਨੂੰ ਜਾ ਲੈਣ ਦਿਓ, ਆਪਾਂ ਲਿਆਵਾਂਗੇ ਮੇਮ ਕੋਈ ਫੜ ਕੇ। ਜਾਂਦੀ ਨੂੰ ਜਾ ਲੈਣ ਦਿਓ, ਆਪਾਂ ਲਿਆਵਾਂਗੇ ਮੇਮ ਕੋਈ ਫੜ ਕੇ। ਜਾਂਦੀ ਨੂੰ ਜਾ ਲੈਣ ਦਿਓ, ਆਪਾਂ ਲਿਆਵਾਂਗੇ ਮੇਮ ਕੋਈ ਫੜ ਕੇ। ਆਣੀ ਮਾਸੀਏ ਹੱਸੀਏ ਖੇਡੀਏ ਕਰੀਏ ਦੂਰ ਉਦਾਸੀ, ਨੀ ਖਸਮ ਤੇਰੇ ਨੂੰ ਲੈ ਜਾਣ ਡਾਕੂ, ਖਸਮ ਤੇਰੇ ਨੂੰ ਲੈ ਜਾਣ ਡਾਕੂ, ਤੈਨੂੰ ਫੜਨ ਮਰਾਸੀ। ਮੇਰੀ ਬੋਲੀ ਦਾ ਗੁੱਸਾ ਨਾ ਕਰੀਂ ਮਾਸੀ, ਮੇਰੀ ਬੋਲੀ ਦਾ ਗੁੱਸਾ ਨਾ ਕਰੀਂ ਮਾਸੀ, ਮੇਰੀ ਬੋਲੀ ਦਾ ਗੁੱਸਾ ਨਾ ਕਰੀਂ ਮਾਸੀ, ਮੇਰੀ ਬੋਲੀ ਦਾ। ਨਾਨਕੀ ਕੁੜੀ ਨੇ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ ਨੀ ਮਾਸੀ ਆਏ ਨੱਚਦੀ, ਜਿਵੇਂ ਬਾਂਦਰ ਕਰੇ ਤਮਾਸ਼ਾ ਮਾਸੀ ਐ ਨੱਚਦੀ, ਜਿਵੇਂ ਬਾਂਦਰ ਕਰੇ ਤਮਾਸ਼ਾ ਮਾਸੀ ਐ ਨੱਚਦੀ, ਜਿਵੇਂ ਬਾਂਦਰ ਕਰੇ ਤਮਾਸ਼ਾ। ਮਾਮੀ ਨਖਰੋ ਸਾਡੇ ਆਈ, ਹੱਥ 'ਚ ਲਿਆਈ ਕੇਲੇ। ਮਾਮੀ ਨਖਰੋ ਸਾਡੇ ਆਈ, ਹੱਥ 'ਚ ਲਿਆਈ ਕੇਲੇ। ਪਿੰਡ ਦੇ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ, ਪਿੰਡ ਦੇ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ, ਪਿੰਡ ਦੇ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ, ਪਿੰਡ ਦੇ ਮੁੰਡਿਆਂ।